ਉਹ ਸ਼ਰੇਆਮ ਚੈਲੰਜ ਕਰਦੇ ਨੇ ਵੀ ਹਾਂ, ਅਸੀਂ ਮਾਰਿਆ। ਇਹ ਦੇਖੋ, ਸਾਡੀ ਪੰਜਾਬ ਪੁਲਿਸ ਨੂੰ, ਪੰਜਾਬ ਸਰਕਾਰ ਨੂੰ, ਸਾਡੇ ਇੰਟੈਲੀਜੈਂਸ ਨੂੰ, ਸਾਰੇ ਸਮਾਜ ਨੂੰ ਇੱਕ ਇਹ ਬਹੁਤ ਵੱਡੀ ਚੁਣੌਤੀ ਹੈ ਕਿ ਅੱਜ ਤੱਕ ਕਦੇ ਵੀ ਇਸ ਤਰ੍ਹਾਂ ਨਹੀਂ ਹੋਇਆ ਕਿ ਕੋਈ ਬੰਦਾ ਕਤਲ ਕਰਕੇ ਕਹੇ ਵੀ ਮੈਂ ਕੀਤਾ, ਮੈਂ ਪੰਜ ਸੱਤ ਕਤਲ ਹੋਰ ਕਰਾਂਗਾ। ਬਹੁਤ ਮਾੜੀ ਗੱਲ ਹੈ। ਦੇਖੋ, ਸੋਸ਼ਲ ਮੀਡੀਆ ਦੇ ਉੱਪਰ ਬੇਸ਼ੁਮਾਰ ਬਲੂ ਫਿਲਮਾਂ ਪਈਆਂ ਨੇ, ਬੇਸ਼ੁਮਾਰ ਵੈਦ ਸੈਕਸ ਦੀਆਂ ਦਵਾਈਆਂ ਵੇਚ ਰਹੇ ਨੇ। ਜਿਹੜੀ ਭਾਸ਼ਾ ਉਹਨਾਂ ਦੇ ਵਿੱਚ ਇਸਤੇਮਾਲ ਕੀਤੀ ਜਾਂਦੀ ਹੈ, ਜੋ ਅਸ਼ਲੀਲਤਾ ਉਹਨਾਂ ਦੁਆਰਾ ਫੈਲਾਈ ਜਾਂਦੀ ਹੈ, ਉਸ ਨੂੰ ਜੜ੍ਹ ਨੂੰ ਰੋਕਣ ਦੀ ਲੋੜ ਹੈ। ਇਹ ਤਾਂ ਐਕਟਰਸ ਨੇ, ਇਹ ਕੁੜੀਆਂ ਤਾਂ ਐਕਟਿੰਗ ਕਰਦੀਆਂ ਨੇ, ਆਪਣਾ ਪੇਟ ਪਾਲਦੀਆਂ ਨੇ, ਆਪਣੇ ਪਰਿਵਾਰ ਦਾ ਪੇਟ ਪਾਲਦੀਆਂ ਨੇ। ਮੈਂ ਉਸ ਨੂੰ ਬਿਲਕੁਲ ਕਲੀਅਰ ਸ਼ਬਦਾਂ ਦੇ ਵਿੱਚ ਕਹਿਣਾ ਚਾਹੁੰਦਾ ਕਿ ਤੇਰੀ ਇਹ ਬੇਵਕੂਫੀ ਕਰਕੇ, ਤੇਰੀ ਇਸ ਹਰਕਤ ਕਰਕੇ ਸਮੂਹ ਸਿੱਖ ਸਮਾਜ ਦੀ ਬਦਨਾਮੀ ਤੂੰ ਕਰਵਾ ਰਿਹਾ ਹੈ। ਸਿੱਖ ਸਮਾਜ ਕਦੇ ਵੀ ਕਿਸੇ ਨੂੰ ਭੈਣ ਕਹਿ ਕੇ ਉਸ ਦਾ ਕਤਲ ਨਹੀਂ ਕਰਦਾ। ਸਿੱਖ ਸਮਾਜ ਹਮੇਸ਼ਾ ਕਿਸੇ ਵੀ ਜਾਤ ਦਾ ਹੋਵੇ, ਉਸ ਦੀ ਰੱਖਿਆ ਕਰਨ ਦੇ ਲਈ ਬਣਿਆ ਹੋਇਆ। ਤੇਰੇ ਦੀ ਤਰ੍ਹਾਂ ਨਹੀਂ ਹੈਗਾ ਕਿ ਤੂੰ ਇੱਕ ਪਾਸੇ ਤਾਂ ਉਹਨੂੰ ਭੈਣ ਕਹਿੰਦਾ, ਤੂੰ ਡੇਢ ਲੱਖ ਦੀ ਮਦਦ ਵੀ ਕੀਤੀ ਉਸ ਦੀ, ਫਿਰ ਤੂੰ ਧੋਖੇ ਨਾਲ ਲਿਜਾ ਕੇ ਉਸ ਦਾ ਕਤਲ ਕੀਤਾ। ਕਿ ਇਹ ਪੰਜਾਬ ਦੇ ਲਈ ਇੱਕ ਬਹੁਤ ਮਾੜਾ ਸੰਦੇਸ਼ ਹੈ। ਕੋਈ ਵੀ ਨਹੀਂ ਚਾਹੁੰਦਾ, ਕੋਈ ਪਰਿਵਾਰ ਨਹੀਂ ਚਾਹੁੰਦਾ, ਕੋਈ ਪੰਜਾਬੀ ਨਹੀਂ ਚਾਹੁੰਦਾ ਕਿ ਸੋਸ਼ਲ ਮੀਡੀਆ ਦੇ ਉੱਪਰ ਅਸ਼ਲੀਲਤਾ ਪਰੋਸੀ ਜਾਵੇ, ਬਲੂ ਫਿਲਮਾਂ ਆਉਣ, ਸੈਕਸ ਦੀਆਂ ਦਵਾਈਆਂ ਆਉਣ ਸੋਸ਼ਲ ਮੀਡੀਆ ਦੇ ਉੱਪਰ। ਉਹ ਇਸ ਤੋਂ ਜ਼ਿਆਦਾ ਗੰਦ ਹੈ। ਇਹਨੇ ਕੁੜੀ ਨੇ ਕੀ ਕੀਤਾ ਹੋਊਗਾ? ਚੁੰਨੀ ਚੱਕਤੀ ਹੋਊਗੀ, ਕਿਤੋਂ ਝੱਗਾ ਚੱਕ ਕੇ ਦਿਖਾਤਾ ਹੋਊਗਾ। ਇਹਨੇ ਤਾਂ ਕੁਝ ਵੀ ਨਹੀਂ ਕੀਤਾ। ਜੋ ਅਸ਼ਲੀਲਤਾ ਕਿਤੇ ਸਮਾਜ ਦੇ ਉੱਪਰ ਪਈ ਹੈ, ਉਸ ਨੂੰ ਮਾਰੋ ਗੋਲੀ ਜਾ ਕੇ, ਫੇਸਬੁੱਕ ਵਾਲੇ ਨੂੰ ਮਾਰੋ, ਇੰਸਟਾਗ੍ਰਾਮ ਵਾਲੇ ਨੂੰ ਗੋਲੀ ਜਾ ਕੇ। ਇਹਦੇ ਨਾਲ ਥੋੜਾ ਬੰਦ ਹੋ ਜਾਊਗਾ। ਇਹ ਚੀਜ਼ਾਂ ਤਾਂ ਜਿਹੜੀਆਂ ਪ੍ਰਸਿੱਧ ਐਕਟਰਸ ਨੇ ਸਾਡੀਆਂ, ਹਿੰਦੀ ਐਕਟਰਸਾਂ ਹੋਰ ਹੈ, ਉਹ ਵੀ ਇੰਨਾ ਕੁ ਹਾਸੀ ਮਜ਼ਾਕ ਜਾਂ ਕੁਝ ਕਮੇਡੀ ਜਿਹੜੀ ਹੈ ਉਹ ਕਰਦੀਆਂ ਨੇ ਗੰਦਾ। ਉਹਨਾਂ ਨੂੰ ਸਮਝਾਇਆ ਵੀ ਜਾ ਸਕਦਾ, ਲੀਗਲ ਵੇ ਵੀ ਹੈ ਵੀ ਉਹਨਾਂ ਦੀ ਅਸੀਂ ਕੰਪਲੇਂਟ ਕਰ ਦਈਏ ਅਗਰ ਉਹ ਸਾਡੇ ਸਮਾਜ ਤੋਂ ਬਾਹਰ ਜਾ ਕੇ ਕੁਝ ਕਰ ਰਹੀਆਂ ਨੇ। ਫਿਰ ਅੰਮ੍ਰਿਤਪਾਲ ਮਾਹਿਰੋ, ਤੂੰ ਸੁਪਰੀਮ ਨਹੀਂ ਹੈ। ਤੂੰ ਉਹਦੀ ਕਦੇ ਕੰਪਲੇਂਟ ਕੀਤੀ ਅਕਾਲ ਤਖਤ ਸਾਹਿਬ ਤੇ ਕਿ ਇਹ ਕੌਰ ਨਾਂ ਦਾ ਇਸਤੇਮਾਲ ਕਰ ਰਹੀ ਹੈ, ਇਹ ਅਸ਼ਲੀਲਤਾ ਫੈਲਾ ਰਹੀ ਹੈ? ਕਦੇ ਐਸਜੀਪੀਸੀ ਨੂੰ ਕੰਪਲੇਂਟ ਕੀਤੀ?
ਆਪਾਂ ਸ਼ਿਕਾਇਤ ਤਾਂ ਕਿਤੇ ਕੀਤੀ ਨਹੀਂ। ਇਸ ਤੋਂ ਇਹ ਸਮਝ ਆਉਂਦਾ ਸਾਨੂੰ ਵੀ ਤੈਨੇ ਫਿਰੌਤੀ ਲੈਣ ਦਾ ਧੰਦਾ ਬਣਾਇਆ ਹੋਇਆ ਵੀ ਇਹਨਾਂ ਇਨਫਲੂਐਂਸਰਾਂ ਨੂੰ ਜਿਹੜੇ YouTube ਤੇ Instagram ਤੇ ਪੋਸਟਾਂ ਪਾਉਂਦੇ ਨੇ, ਉਹਨਾਂ ਤੋਂ ਡਰਾ ਧਮਕਾ ਕੇ ਤੂੰ ਪੈਸੇ ਲੈਣ ਦਾ ਕੰਮ ਕਰਦਾ, ਹੋਰ ਤੇਰਾ ਕੋਈ ਮੋਟਿਵ ਨਹੀਂ ਹੈਗਾ। ਫਿਰ ਤੂੰ ਆਪਣੇ ਆਪ ਨੂੰ ਯੋਧਾ ਕਹਿੰਦਾ, ਤੈਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਤੂੰ ਆਪਦੇ ਭਾਈ ਨੂੰ, ਇੱਕ ਉਹਦੇ ਦੋਸਤ ਨੂੰ ਇੱਥੇ ਅੰਦਰ ਕਰਾ ਕੇ, ਆਪਦੇ ਪਿਓ ਨੂੰ, ਆਪਦੀ ਮਾਂ ਨੂੰ, ਆਪਦੀ ਭੈਣ ਨੂੰ ਇੱਥੇ ਅੰਦਰ ਕਰਵਾ ਕੇ ਆਪ ਤੂੰ ਦੁਬਈ ਭੱਜ ਗਿਆ। ਜੇ ਤੂੰ ਵਾਕਈ ਯੋਧਾ ਸੀਗਾ ਹਾਂਜੀ ਤਾਂ ਰਹਿੰਦਾ ਇੱਥੇ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਰਹਿ ਕੇ ਪੰਜਾਬ ਪੁਲਿਸ ਨੂੰ ਚੈਲੰਜ ਕਰਦਾ, ਫਿਰ ਅਸੀਂ ਦੇਖਦੇ ਵੀ ਪੰਜਾਬ ਪੁਲਿਸ ਤੇਰੇ ਤੇ ਮਿਹਰਬਾਨ ਹੈ, ਤੈਨੂੰ ਛੱਡਦੀ ਹੈ ਕਿ ਤੈਨੂੰ ਫੜਦੀ ਹੈ। ਮੇਰਾ ਸਮਾਜ ਨੂੰ ਇਹੀ ਇੱਕ ਮੈਸੇਜ ਹੈ ਔਰ ਜਿਹੜੇ ਵੀ ਕੁੜੀਆਂ ਕਹਿੰਦਾ ਇਹ ਕੰਮ ਕਰ ਰਹੀਆਂ ਨੇ ਕਿ ਦੇਖੋ, ਅਸ਼ਲੀਲਤਾ ਸਾਡਾ ਸਮਾਜ ਜਿਹੜਾ ਸਨਾਤਨ ਧਰਮ ਹੈ ਉਹ ਬਿਲਕੁਲ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਦਾ। ਵੀ ਤੁਸੀਂ ਵੀ ਆਪਣੀਆਂ ਪੋਸਟਾਂ ਤੇ ਥੋੜ੍ਹਾ ਕੰਟਰੋਲ ਕਰੋ, ਉਹਨਾਂ ਨੂੰ ਸਹੀ ਤਰੀਕੇ ਦੇ ਨਾਲ ਪੋਸਟ ਕਰੋ ਜਿਹਦੇ ਨਾਲ ਸਮਾਜ ਦੇ ਵਿੱਚ ਸਾਡੇ ਬੱਚਿਆਂ ਦੇ ਵਿੱਚ ਕੋਈ ਗਲਤ ਮੈਸੇਜ ਨਾ ਜਾਵੇ। ਪਰ ਜੇ ਤੁਹਾਨੂੰ ਕੋਈ ਇਸ ਤਰੀਕੇ ਨਾਲ ਇਹਦੇ ਵਰਗਾ ਡਰਾਉਂਦਾ ਤਾਂ ਤੁਹਾਡੀ ਮਦਦ ਦੇ ਲਈ ਸ਼ਿਵ ਸੈਨਾ ਬਾਲ ਠਾਕਰੇ ਛਿੰਦੇ ਹਮੇਸ਼ਾ ਖੜ੍ਹਾ। ਜਦੋਂ ਮਰਜ਼ੀ ਮੈਨੂੰ ਫੋਨ ਕਰ ਲਿਓ, ਪੰਜਾਬ ਦੇ ਹਰੇਕ ਸ਼ਹਿਰ ਦੇ ਵਿੱਚ ਤੁਹਾਡੀ ਮਦਦ ਉਸੇ ਟਾਈਮ ਅੱਧੇ ਘੰਟੇ ਦੇ ਵਿੱਚ ਵਿੱਚ ਕੀਤੀ ਜਾਊਗੀ। ਕਹਿੰਦਾ ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਭੈ ਤੋਂ, ਇਹਨਾਂ ਤੋਂ ਡਰਨ ਦੀ ਕੋਈ ਲੋੜ ਨਹੀਂ ਹੈਗੀ। ਇਹੋ ਜਿਹੇ। ਜੈ ਸ਼੍ਰੀ ਰਾਮ। ਅਸੀਂ ਬੜੇ ਦਿਨਾਂ ਤੋਂ ਦੇਖ ਰਹੇ ਹਾਂ ਕਿ ਪੰਜਾਬ ਦਾ ਜਿਹੜਾ ਮਾਹੌਲ ਹੈ ਉਹ ਬਹੁਤ ਹੀ ਖਤਰਨਾਕ ਹੁੰਦਾ ਜਾ ਰਿਹਾ ਹੈ। ਪਿਛਲੇ ਦਿਨੀ ਇੱਕ ਹਿੰਦੂ ਕੁੜੀ ਕੰਚਨ ਕੁਮਾਰੀ ਉਰਫ ਕਮਲ ਕੌਰ ਦਾ ਮਰਡਰ ਹੋ ਜਾਂਦਾ ਹੈ। ਮਰਡਰ ਕਰਨ ਤੋਂ ਬਾਅਦ ਜਿਹੜੇ ਬੰਦੇ ਮਰਡਰ ਕਰਦੇ ਨੇ, ਅੰਮ੍ਰਿਤ ਸਿੰਘ ਪਾਲ ਮਹਿਰੋਂ ਵਰਗੇ, ਉਹ ਸ਼ਰੇਆਮ ਚੈਲੰਜ ਕਰਦੇ ਨੇ ਵੀ ਹਾਂ ਅਸੀਂ ਮਾਰਿਆ। ਇਹ ਦੇਖੋ, ਸਾਡੀ ਪੰਜਾਬ ਪੁਲਿਸ ਨੂੰ, ਪੰਜਾਬ ਸਰਕਾਰ ਨੂੰ, ਸਾਡੇ ਇੰਟੈਲੀਜੈਂਸ ਨੂੰ, ਸਾਰੇ ਸਮਾਜ ਨੂੰ ਇੱਕ ਇਹ ਬਹੁਤ ਵੱਡੀ ਚੁਣੌਤੀ ਹੈ ਕਿ ਅੱਜ ਤੱਕ ਕਦੇ ਵੀ ਇਸ ਤਰ੍ਹਾਂ ਨਹੀਂ ਹੋਇਆ ਕਿ ਕੋਈ ਬੰਦਾ ਕਤਲ ਕਰਕੇ ਕਹੇ ਵੀ ਮੈਂ ਕੀਤਾ, ਮੈਂ ਪੰਜ ਸੱਤ ਕਤਲ ਹੋਰ ਕਰਾਂਗਾ।
ਬਹੁਤ ਮਾੜੀ ਗੱਲ ਹੈ। ਦੇਖੋ, ਸੋਸ਼ਲ ਮੀਡੀਆ ਦੇ ਉੱਪਰ ਬੇਸ਼ੁਮਾਰ ਬਲੂ ਫਿਲਮਾਂ ਪਈਆਂ ਨੇ, ਬੇਸ਼ੁਮਾਰ ਵੈਦ ਸੈਕਸ ਦੀਆਂ ਦਵਾਈਆਂ ਵੇਚ ਰਹੇ ਨੇ। ਜਿਹੜੀ ਭਾਸ਼ਾ ਉਹਨਾਂ ਦੇ ਵਿੱਚ ਇਸਤੇਮਾਲ ਕੀਤੀ ਜਾਂਦੀ ਹੈ, ਜੋ ਅਸ਼ਲੀਲਤਾ ਉਹਨਾਂ ਦੁਆਰਾ ਫੈਲਾਈ ਜਾਂਦੀ ਹੈ, ਉਸ ਨੂੰ ਜੜ੍ਹ ਨੂੰ ਰੋਕਣ ਦੀ ਲੋੜ ਹੈ। ਇਹ ਤਾਂ ਐਕਟਰਸ ਨੇ, ਇਹ ਕੁੜੀਆਂ ਤਾਂ ਐਕਟਿੰਗ ਕਰਦੀਆਂ ਨੇ, ਆਪਣਾ ਪੇਟ ਪਾਲਦੀਆਂ ਨੇ, ਆਪਣੇ ਪਰਿਵਾਰ ਦਾ ਪੇਟ ਪਾਲਦੀਆਂ ਨੇ। ਮੈਂ ਉਸ ਨੂੰ ਬਿਲਕੁਲ ਕਲੀਅਰ ਸ਼ਬਦਾਂ ਦੇ ਵਿੱਚ ਕਹਿਣਾ ਚਾਹੁੰਦਾ ਕਿ ਤੇਰੀ ਇਹ ਬੇਵਕੂਫੀ ਕਰਕੇ, ਤੇਰੀ ਇਸ ਹਰਕਤ ਕਰਕੇ ਸਮੂਹ ਸਿੱਖ ਸਮਾਜ ਦੀ ਬਦਨਾਮੀ ਤੂੰ ਕਰਵਾ ਰਿਹਾ ਹੈ। ਸਿੱਖ ਸਮਾਜ ਕਦੇ ਵੀ ਕਿਸੇ ਨੂੰ ਭੈਣ ਕਹਿ ਕੇ ਉਸ ਦਾ ਕਤਲ ਨਹੀਂ ਕਰਦਾ। ਸਿੱਖ ਸਮਾਜ ਹਮੇਸ਼ਾ ਕਿਸੇ ਵੀ ਜਾਤ ਦਾ ਹੋਵੇ, ਉਸ ਦੀ ਰੱਖਿਆ ਕਰਨ ਦੇ ਲਈ ਬਣਿਆ ਹੋਇਆ। ਤੇਰੇ ਦੀ ਤਰ੍ਹਾਂ ਨਹੀਂ ਹੈਗਾ ਕਿ ਤੂੰ ਇੱਕ ਪਾਸੇ ਤਾਂ ਉਹਨੂੰ ਭੈਣ ਕਹਿੰਦਾ, ਤੂੰ ਡੇਢ ਲੱਖ ਦੀ ਮਦਦ ਵੀ ਕੀਤੀ ਉਸ ਦੀ, ਫਿਰ ਤੂੰ ਧੋਖੇ ਨਾਲ ਲਿਜਾ ਕੇ ਉਸ ਦਾ ਕਤਲ ਕੀਤਾ। ਕਿ ਇਹ ਪੰਜਾਬ ਦੇ ਲਈ ਇੱਕ ਬਹੁਤ ਮਾੜਾ ਸੰਦੇਸ਼ ਹੈ। ਕੋਈ ਵੀ ਨਹੀਂ ਚਾਹੁੰਦਾ, ਕੋਈ ਪਰਿਵਾਰ ਨਹੀਂ ਚਾਹੁੰਦਾ, ਕੋਈ ਪੰਜਾਬੀ ਨਹੀਂ ਚਾਹੁੰਦਾ ਕਿ ਸੋਸ਼ਲ ਮੀਡੀਆ ਦੇ ਉੱਪਰ ਅਸ਼ਲੀਲਤਾ ਪਰੋਸੀ ਜਾਵੇ, ਬਲੂ ਫਿਲਮਾਂ ਆਉਣ, ਸੈਕਸ ਦੀਆਂ ਦਵਾਈਆਂ ਆਉਣ ਸੋਸ਼ਲ ਮੀਡੀਆ ਦੇ ਉੱਪਰ। ਉਹ ਇਸ ਤੋਂ ਜ਼ਿਆਦਾ ਗੰਦ ਹੈ। ਇਹਨੇ ਕੁੜੀ ਨੇ ਕੀ ਕੀਤਾ ਹੋਊਗਾ? ਚੁੰਨੀ ਚੱਕਤੀ ਹੋਊਗੀ, ਕਿਤੋਂ ਝੱਗਾ ਚੱਕ ਕੇ ਦਿਖਾਤਾ ਹੋਊਗਾ। ਇਹਨੇ ਤਾਂ ਕੁਝ ਵੀ ਨਹੀਂ ਕੀਤਾ। ਜੋ ਅਸ਼ਲੀਲਤਾ ਕਿਤੇ ਸਮਾਜ ਦੇ ਉੱਪਰ ਪਈ ਹੈ, ਉਸ ਨੂੰ ਮਾਰੋ ਗੋਲੀ ਜਾ ਕੇ, ਫੇਸਬੁੱਕ ਵਾਲੇ ਨੂੰ ਮਾਰੋ, ਇੰਸਟਾਗ੍ਰਾਮ ਵਾਲੇ ਨੂੰ ਗੋਲੀ ਜਾ ਕੇ। ਇਹਦੇ ਨਾਲ ਥੋੜਾ ਬੰਦ ਹੋ ਜਾਊਗਾ। ਇਹ ਚੀਜ਼ਾਂ ਤਾਂ ਜਿਹੜੀਆਂ ਪ੍ਰਸਿੱਧ ਐਕਟਰਸ ਨੇ ਸਾਡੀਆਂ, ਹਿੰਦੀ ਐਕਟਰਸਾਂ ਹੋਰ ਹੈ, ਉਹ ਵੀ ਇੰਨਾ ਕੁ ਹਾਸੀ ਮਜ਼ਾਕ ਜਾਂ ਕੁਝ ਕਮੇਡੀ ਜਿਹੜੀ ਹੈ ਉਹ ਕਰਦੀਆਂ ਨੇ ਗੰਦਾ। ਉਹਨਾਂ ਨੂੰ ਸਮਝਾਇਆ ਵੀ ਜਾ ਸਕਦਾ, ਲੀਗਲ ਵੇ ਵੀ ਹੈ ਵੀ ਉਹਨਾਂ ਦੀ ਅਸੀਂ ਕੰਪਲੇਂਟ ਕਰ ਦਈਏ। ਅਗਰ ਉਹ ਸਾਡੇ ਸਮਾਜ ਤੋਂ ਬਾਹਰ ਜਾ ਕੇ ਕੁਝ ਕਰ ਰਹੀਆਂ ਨੇ। ਫਿਰ ਅੰਮ੍ਰਿਤਪਾਲ ਮਾਹਿਰੋ, ਤੂੰ ਸੁਪਰੀਮ ਨਹੀਂ ਹੈ। ਤੂੰ ਉਹਦੀ ਕਦੇ ਕੰਪਲੇਂਟ ਕੀਤੀ ਅਕਾਲ ਤਖਤ ਸਾਹਿਬ ਤੇ ਕਿ ਇਹ ਕੌਰ ਨਾਂ ਦਾ ਇਸਤੇਮਾਲ ਕਰ ਰਹੀ ਹੈ, ਇਹ ਅਸ਼ਲੀਲਤਾ ਫੈਲਾ ਰਹੀ ਹੈ? ਕਦੇ ਐਸਜੀਪੀਸੀ ਨੂੰ ਕੰਪਲੇਂਟ ਕੀਤੀ? ਆਪਾਂ ਸ਼ਿਕਾਇਤ ਤਾਂ ਕਿਤੇ ਕੀਤੀ ਨਹੀਂ। ਇਸ ਤੋਂ ਇਹ ਸਮਝ ਆਉਂਦਾ ਸਾਨੂੰ ਵੀ ਤੈਨੇ ਫਿਰੌਤੀ ਲੈਣ ਦਾ ਧੰਦਾ ਬਣਾਇਆ ਹੋਇਆ ਵੀ ਇਹਨਾਂ ਇਨਫਲੂਐਂਸਰਾਂ ਨੂੰ, ਜਿਹੜੇ YouTube ਤੇ Instagram ਤੇ ਪੋਸਟਾਂ ਪਾਉਂਦੇ ਨੇ, ਉਹਨਾਂ ਤੋਂ ਡਰਾ ਧਮਕਾ ਕੇ ਤੂੰ ਪੈਸੇ ਲੈਣ ਦਾ ਕੰਮ ਕਰਦਾ, ਹੋਰ ਤੇਰਾ ਕੋਈ ਮੋਟਿਵ ਨਹੀਂ ਹੈਗਾ।
ਫਿਰ ਤੂੰ ਆਪਣੇ ਆਪ ਨੂੰ ਯੋਧਾ ਕਹਿੰਦਾ, ਤੈਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਤੂੰ ਆਪਦੇ ਭਾਈ ਨੂੰ, ਇੱਕ ਉਹਦੇ ਦੋਸਤ ਨੂੰ ਇੱਥੇ ਅੰਦਰ ਕਰਾ ਕੇ, ਆਪਦੇ ਪਿਓ ਨੂੰ, ਆਪਦੀ ਮਾਂ ਨੂੰ, ਆਪਦੀ ਭੈਣ ਨੂੰ ਇੱਥੇ ਅੰਦਰ ਕਰਵਾ ਕੇ ਆਪ ਤੂੰ ਦੁਬਈ ਭੱਜ ਗਿਆ। ਜੇ ਤੂੰ ਵਾਕਈ ਯੋਧਾ ਸੀਗਾ, ਹਾਂਜੀ, ਤਾਂ ਰਹਿੰਦਾ ਇੱਥੇ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਰਹਿ ਕੇ ਪੰਜਾਬ ਪੁਲਿਸ ਨੂੰ ਚੈਲੰਜ ਕਰਦਾ, ਫਿਰ ਅਸੀਂ ਦੇਖਦੇ ਵੀ ਪੰਜਾਬ ਪੁਲਿਸ ਤੇਰੇ ਤੇ ਮਿਹਰਬਾਨ ਹੈ, ਤੈਨੂੰ ਛੱਡਦੀ ਹੈ ਕਿ ਤੈਨੂੰ ਫੜਦੀ ਹੈ। ਮੇਰਾ ਸਮਾਜ ਨੂੰ ਇਹੀ ਇੱਕ ਮੈਸੇਜ ਹੈ, ਔਰ ਜਿਹੜੇ ਵੀ ਕੁੜੀਆਂ ਕਹਿੰਦਾ ਇਹ ਕੰਮ ਕਰ ਰਹੀਆਂ ਨੇ ਕਿ ਦੇਖੋ, ਅਸ਼ਲੀਲਤਾ ਸਾਡਾ ਸਮਾਜ ਜਿਹੜਾ ਸਨਾਤਨ ਧਰਮ ਹੈ ਉਹ ਬਿਲਕੁਲ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਦਾ। ਵੀ ਤੁਸੀਂ ਵੀ ਆਪਣੀਆਂ ਪੋਸਟਾਂ ਤੇ ਥੋੜ੍ਹਾ ਕੰਟਰੋਲ ਕਰੋ, ਉਹਨਾਂ ਨੂੰ ਸਹੀ ਤਰੀਕੇ ਦੇ ਨਾਲ ਪੋਸਟ ਕਰੋ ਜਿਹਦੇ ਨਾਲ ਸਮਾਜ ਦੇ ਵਿੱਚ ਸਾਡੇ ਬੱਚਿਆਂ ਦੇ ਵਿੱਚ ਕੋਈ ਗਲਤ ਮੈਸੇਜ ਨਾ ਜਾਵੇ। ਪਰ ਜੇ ਤੁਹਾਨੂੰ ਕੋਈ ਇਸ ਤਰੀਕੇ ਨਾਲ ਇਹਦੇ ਵਰਗਾ ਡਰਾਉਂਦਾ ਤਾਂ ਤੁਹਾਡੀ ਮਦਦ ਦੇ ਲਈ ਸ਼ਿਵ ਸੈਨਾ ਬਾਲ ਠਾਕਰੇ ਸ਼ਿੰਦੇ ਹਮੇਸ਼ਾ ਖੜ੍ਹਾ। ਜਦੋਂ ਮਰਜ਼ੀ ਮੈਨੂੰ ਫੋਨ ਕਰ ਲਿਓ, ਪੰਜਾਬ ਦੇ ਹਰੇਕ ਸ਼ਹਿਰ ਦੇ ਵਿੱਚ ਤੁਹਾਡੀ ਮਦਦ ਉਸੀ ਟਾਈਮ ਅੱਧੇ ਘੰਟੇ ਦੇ ਵਿੱਚ ਵਿੱਚ ਕੀਤੀ ਜਾਊਗੀ। ਕਹਿੰਦਾ ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਭੈ ਤੋਂ, ਇਹਨਾਂ ਤੋਂ ਡਰਨ ਦੀ ਕੋਈ ਲੋੜ ਨਹੀਂ ਹੈਗੀ। ਇਹੋ ਜਿਹੇ। ਜੈ ਸ਼੍ਰੀ ਰਾਮ। ਅਸੀਂ ਬੜੇ ਦਿਨਾਂ ਤੋਂ ਦੇਖ ਰਹੇ ਹਾਂ ਕਿ ਪੰਜਾਬ ਦਾ ਜਿਹੜਾ ਮਾਹੌਲ ਹੈ ਉਹ ਬਹੁਤ ਹੀ ਖਤਰਨਾਕ ਹੁੰਦਾ ਜਾ ਰਿਹਾ ਹੈ। ਪਿਛਲੇ ਦਿਨੀ ਇੱਕ ਹਿੰਦੂ ਕੁੜੀ ਕੰਚਨ ਕੁਮਾਰੀ ਉਰਫ ਕਮਲ ਕੌਰ ਦਾ ਮਰਡਰ ਹੋ ਜਾਂਦਾ ਹੈ। ਮਰਡਰ ਕਰਨ ਤੋਂ ਬਾਅਦ ਜਿਹੜੇ ਬੰਦੇ ਮਰਡਰ ਕਰਦੇ ਨੇ, ਅੰਮ੍ਰਿਤ ਸਿੰਘ ਪਾਲ ਮਾਹਿਰੋ ਵਰਗੇ, ਉਹ ਸ਼ਰੇਆਮ ਚੈਲੰਜ ਕਰਦੇ ਨੇ ਵੀ ਹਾਂ ਅਸੀਂ ਮਾਰਿਆ। ਇਹ ਦੇਖੋ, ਸਾਡੀ ਪੰਜਾਬ ਪੁਲਿਸ ਨੂੰ, ਪੰਜਾਬ ਸਰਕਾਰ ਨੂੰ, ਸਾਡੇ ਇੰਟੈਲੀਜੈਂਸ ਨੂੰ, ਸਾਰੇ ਸਮਾਜ ਨੂੰ ਇੱਕ ਇਹ ਬਹੁਤ ਵੱਡੀ ਚੁਣੌਤੀ ਹੈ ਕਿ ਅੱਜ ਤੱਕ ਕਦੇ ਵੀ ਇਸ ਤਰ੍ਹਾਂ ਨਹੀਂ ਹੋਇਆ ਕਿ ਕੋਈ ਬੰਦਾ ਕਤਲ ਕਰਕੇ ਕਹੇ ਵੀ ਮੈਂ ਕੀਤਾ, ਮੈਂ ਪੰਜ ਸੱਤ ਕਤਲ ਹੋਰ ਕਰਾਂਗਾ। ਬਹੁਤ ਮਾੜੀ ਗੱਲ ਹੈ। ਦੇਖੋ, ਸੋਸ਼ਲ ਮੀਡੀਆ ਦੇ ਉੱਪਰ ਬੇਸ਼ੁਮਾਰ ਬਲੂ ਫਿਲਮਾਂ ਪਈਆਂ ਨੇ, ਬੇਸ਼ੁਮਾਰ ਵੈਦ ਸੈਕਸ ਦੀਆਂ ਦਵਾਈਆਂ ਵੇਚ ਰਹੇ ਨੇ। ਜਿਹੜੀ ਭਾਸ਼ਾ ਉਹਨਾਂ ਦੇ ਵਿੱਚ ਇਸਤੇਮਾਲ ਕੀਤੀ ਜਾਂਦੀ ਹੈ, ਜੋ ਅਸ਼ਲੀਲਤਾ ਉਹਨਾਂ ਦੁਆਰਾ ਫੈਲਾਈ ਜਾਂਦੀ ਹੈ, ਉਸ ਨੂੰ ਜੜ੍ਹ ਨੂੰ ਰੋਕਣ ਦੀ ਲੋੜ ਹੈ। ਇਹ ਤਾਂ ਐਕਟਰਸ ਨੇ, ਇਹ ਕੁੜੀਆਂ ਤਾਂ ਐਕਟਿੰਗ ਕਰਦੀਆਂ ਨੇ, ਆਪਣਾ ਪੇਟ ਪਾਲਦੀਆਂ ਨੇ, ਆਪਣੇ ਪਰਿਵਾਰ ਦਾ ਪੇਟ ਪਾਲਦੀਆਂ ਨੇ।
ਮੈਂ ਉਸ ਨੂੰ ਬਿਲਕੁਲ ਕਲੀਅਰ ਸ਼ਬਦਾਂ ਦੇ ਵਿੱਚ ਕਹਿਣਾ ਚਾਹੁੰਦਾ ਕਿ ਤੇਰੀ ਇਹ ਬੇਵਕੂਫੀ ਕਰਕੇ, ਤੇਰੀ ਇਸ ਹਰਕਤ ਕਰਕੇ ਸਮੂਹ ਸਿੱਖ ਸਮਾਜ ਦੀ ਬਦਨਾਮੀ ਤੂੰ ਕਰਵਾ ਰਿਹਾ ਹੈ। ਸਿੱਖ ਸਮਾਜ ਕਦੇ ਵੀ ਕਿਸੇ ਨੂੰ ਭੈਣ ਕਹਿ ਕੇ ਉਸ ਦਾ ਕਤਲ ਨਹੀਂ ਕਰਦਾ। ਸਿੱਖ ਸਮਾਜ ਹਮੇਸ਼ਾ ਕਿਸੇ ਵੀ ਜਾਤ ਦਾ ਹੋਵੇ, ਉਸ ਦੀ ਰੱਖਿਆ ਕਰਨ ਦੇ ਲਈ ਬਣਿਆ ਹੋਇਆ। ਤੇਰੇ ਦੀ ਤਰ੍ਹਾਂ ਨਹੀਂ ਹੈਗਾ ਕਿ ਤੂੰ ਇੱਕ ਪਾਸੇ ਤਾਂ ਉਹਨੂੰ ਭੈਣ ਕਹਿੰਦਾ, ਤੂੰ ਡੇਢ ਲੱਖ ਦੀ ਮਦਦ ਵੀ ਕੀਤੀ ਉਸ ਦੀ, ਫਿਰ ਤੂੰ ਧੋਖੇ ਨਾਲ ਲਿਜਾ ਕੇ ਉਸ ਦਾ ਕਤਲ ਕੀਤਾ। ਕਿ ਇਹ ਪੰਜਾਬ ਦੇ ਲਈ ਇੱਕ ਬਹੁਤ ਮਾੜਾ ਸੰਦੇਸ਼ ਹੈ। ਕੋਈ ਵੀ ਨਹੀਂ ਚਾਹੁੰਦਾ, ਕੋਈ ਪਰਿਵਾਰ ਨਹੀਂ ਚਾਹੁੰਦਾ, ਕੋਈ ਪੰਜਾਬੀ ਨਹੀਂ ਚਾਹੁੰਦਾ ਕਿ ਸੋਸ਼ਲ ਮੀਡੀਆ ਦੇ ਉੱਪਰ ਅਸ਼ਲੀਲਤਾ ਪਰੋਸੀ ਜਾਵੇ, ਬਲੂ ਫਿਲਮਾਂ ਆਉਣ, ਸੈਕਸ ਦੀਆਂ ਦਵਾਈਆਂ ਆਉਣ ਸੋਸ਼ਲ ਮੀਡੀਆ ਦੇ ਉੱਪਰ। ਉਹ ਇਸ ਤੋਂ ਜ਼ਿਆਦਾ ਗੰਦ ਹੈ। ਇਹਨੇ ਕੁੜੀ ਨੇ ਕੀ ਕੀਤਾ ਹੋਊਗਾ? ਚੁੰਨੀ ਚੱਕਤੀ ਹੋਊਗੀ, ਕਿਤੋਂ ਝੱਗਾ ਚੱਕ ਕੇ ਦਿਖਾਤਾ ਹੋਊਗਾ। ਇਹਨੇ ਤਾਂ ਕੁਝ ਵੀ ਨਹੀਂ ਕੀਤਾ। ਜੋ ਅਸ਼ਲੀਲਤਾ ਕਿਤੇ ਸਮਾਜ ਦੇ ਉੱਪਰ ਪਈ ਹੈ, ਉਸ ਨੂੰ ਮਾਰੋ ਗੋਲੀ ਜਾ ਕੇ, ਫੇਸਬੁੱਕ ਵਾਲੇ ਨੂੰ ਮਾਰੋ, ਇੰਸਟਾਗ੍ਰਾਮ ਵਾਲੇ ਨੂੰ ਗੋਲੀ ਜਾ ਕੇ। ਇਹਦੇ ਨਾਲ ਥੋੜਾ ਬੰਦ ਹੋ ਜਾਊਗਾ। ਇਹ ਚੀਜ਼ਾਂ ਤਾਂ ਜਿਹੜੀਆਂ ਪ੍ਰਸਿੱਧ ਐਕਟਰਸ ਨੇ ਸਾਡੀਆਂ, ਹਿੰਦੀ ਐਕਟਰਸਾਂ ਹੋਰ ਹੈ, ਉਹ ਵੀ ਇੰਨਾ ਕੁ ਹਾਸੀ ਮਜ਼ਾਕ ਜਾਂ ਕੁਝ ਕਮੇਡੀ ਜਿਹੜੀ ਹੈ ਉਹ ਕਰਦੀਆਂ ਨੇ ਗੰਦਾ। ਉਹਨਾਂ ਨੂੰ ਸਮਝਾਇਆ ਵੀ ਜਾ ਸਕਦਾ, ਲੀਗਲ ਵੇ ਵੀ ਹੈ ਵੀ ਉਹਨਾਂ ਦੀ ਅਸੀਂ ਕੰਪਲੇਂਟ ਕਰ ਦਈਏ। ਅਗਰ ਉਹ ਸਾਡੇ ਸਮਾਜ ਤੋਂ ਬਾਹਰ ਜਾ ਕੇ ਕੁਝ ਕਰ ਰਹੀਆਂ ਨੇ। ਫਿਰ ਅੰਮ੍ਰਿਤਪਾਲ ਮਾਹਿਰੋ, ਤੂੰ ਸੁਪਰੀਮ ਨਹੀਂ ਹੈ। ਤੂੰ ਉਹਦੀ ਕਦੇ ਕੰਪਲੇਂਟ ਕੀਤੀ ਅਕਾਲ ਤਖਤ ਸਾਹਿਬ ਤੇ ਕਿ ਇਹ ਕੌਰ ਨਾਂ ਦਾ ਇਸਤੇਮਾਲ ਕਰ ਰਹੀ ਹੈ, ਇਹ ਅਸ਼ਲੀਲਤਾ ਫੈਲਾ ਰਹੀ ਹੈ? ਕਦੇ ਐਸਜੀਪੀਸੀ ਨੂੰ ਕੰਪਲੇਂਟ ਕੀਤੀ? ਆਪਾਂ ਸ਼ਿਕਾਇਤ ਤਾਂ ਕਿਤੇ ਕੀਤੀ ਨਹੀਂ। ਇਸ ਤੋਂ ਇਹ ਸਮਝ ਆਉਂਦਾ ਸਾਨੂੰ ਵੀ ਤੈਨੇ ਫਿਰੌਤੀ ਲੈਣ ਦਾ ਧੰਦਾ ਬਣਾਇਆ ਹੋਇਆ ਵੀ ਇਹਨਾਂ ਇਨਫਲੂਐਂਸਰਾਂ ਨੂੰ ਜਿਹੜੇ YouTube ਤੇ Instagram ਤੇ ਪੋਸਟਾਂ ਪਾਉਂਦੇ ਨੇ, ਉਹਨਾਂ ਤੋਂ ਡਰਾ ਧਮਕਾ ਕੇ ਤੂੰ ਪੈਸੇ ਲੈਣ ਦਾ ਕੰਮ ਕਰਦਾ, ਹੋਰ ਤੇਰਾ ਕੋਈ ਮੋਟਿਵ ਨਹੀਂ ਹੈਗਾ। ਫਿਰ ਤੂੰ ਆਪਣੇ ਆਪ ਨੂੰ ਯੋਧਾ ਕਹਿੰਦਾ, ਤੈਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਤੂੰ ਆਪਦੇ ਭਾਈ ਨੂੰ, ਇੱਕ ਉਹਦੇ ਦੋਸਤ ਨੂੰ ਇੱਥੇ ਅੰਦਰ ਕਰਾ ਕੇ, ਆਪਦੇ ਪਿਓ ਨੂੰ, ਆਪਦੀ ਮਾਂ ਨੂੰ, ਆਪਦੀ ਭੈਣ ਨੂੰ ਇੱਥੇ ਅੰਦਰ ਕਰਵਾ ਕੇ ਆਪ ਤੂੰ ਦੁਬਈ ਭੱਜ ਗਿਆ। ਜੇ ਤੂੰ ਵਾਕਈ ਯੋਧਾ ਸੀਗਾ, ਹਾਂਜੀ, ਤਾਂ ਰਹਿੰਦਾ ਇੱਥੇ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਰਹਿ ਕੇ ਪੰਜਾਬ ਪੁਲਿਸ ਨੂੰ ਚੈਲੰਜ ਕਰਦਾ। ਫਿਰ ਅਸੀਂ ਦੇਖਦੇ ਵੀ ਪੰਜਾਬ ਪੁਲਿਸ ਤੇਰੇ ਤੇ ਮਿਹਰਬਾਨ ਹੈ, ਤੈਨੂੰ ਛੱਡਦੀ ਹੈ ਕਿ ਤੈਨੂੰ ਫੜਦੀ ਹੈ। ਮੇਰਾ ਸਮਾਜ ਨੂੰ ਇਹੀ ਇੱਕ ਮੈਸੇਜ ਹੈ ਔਰ ਜਿਹੜੇ ਵੀ ਕੁੜੀਆਂ ਕਹਿੰਦਾ ਇਹ ਕੰਮ ਕਰ ਰਹੀਆਂ ਨੇ ਕਿ ਦੇਖੋ, ਅਸ਼ਲੀਲਤਾ ਸਾਡਾ ਸਮਾਜ ਜਿਹੜਾ ਸਨਾਤਨ ਧਰਮ ਹੈ, ਉਹ ਬਿਲਕੁਲ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਦਾ। ਵੀ ਤੁਸੀਂ ਵੀ ਆਪਣੀਆਂ ਪੋਸਟਾਂ ਤੇ ਥੋੜ੍ਹਾ ਕੰਟਰੋਲ ਕਰੋ, ਉਹਨਾਂ ਨੂੰ ਸਹੀ ਤਰੀਕੇ ਦੇ ਨਾਲ ਪੋਸਟ ਕਰੋ, ਜਿਹਦੇ ਨਾਲ ਸਮਾਜ ਦੇ ਵਿੱਚ ਸਾਡੇ ਬੱਚਿਆਂ ਦੇ ਵਿੱਚ ਕੋਈ ਗਲਤ ਮੈਸੇਜ ਨਾ ਜਾਵੇ। ਪਰ ਜੇ ਤੁਹਾਨੂੰ ਕੋਈ ਇਸ ਤਰੀਕੇ ਨਾਲ ਇਹਦੇ ਵਰਗਾ ਡਰਾਉਂਦਾ ਤਾਂ ਤੁਹਾਡੀ ਮਦਦ ਦੇ ਲਈ ਸ਼ਿਵ ਸੈਨਾ ਬਾਲ ਠਾਕਰੇ ਸ਼ਿੰਦੇ ਹਮੇਸ਼ਾ ਖੜ੍ਹਾ। ਜਦੋਂ ਮਰਜ਼ੀ ਮੈਨੂੰ ਫੋਨ ਕਰ ਲਿਓ, ਪੰਜਾਬ ਦੇ ਹਰੇਕ ਸ਼ਹਿਰ ਦੇ ਵਿੱਚ ਤੁਹਾਡੀ ਮਦਦ ਉਸੇ ਟਾਈਮ ਅੱਧੇ ਘੰਟੇ ਦੇ ਵਿੱਚ ਵਿੱਚ ਕੀਤੀ ਜਾਊਗੀ। ਕਹਿੰਦਾ ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਭੈ ਤੋਂ, ਇਹਨਾਂ ਤੋਂ ਡਰਨ ਦੀ ਕੋਈ ਲੋੜ ਨਹੀਂ ਹੈਗੀ। ਇਹੋ ਜਿਹੇ। ਜੈ ਸ਼੍ਰੀ ਰਾਮ। ਅਸੀਂ ਬੜੇ ਦਿਨਾਂ ਤੋਂ ਦੇਖ ਰਹੇ ਹਾਂ ਕਿ ਪੰਜਾਬ ਦਾ ਜਿਹੜਾ ਮਾਹੌਲ ਹੈ, ਉਹ ਬਹੁਤ ਹੀ ਖਤਰਨਾਕ ਹੁੰਦਾ ਜਾ ਰਿਹਾ ਹੈ। ਪਿਛਲੇ ਦਿਨੀ ਇੱਕ ਹਿੰਦੂ ਕੁੜੀ ਕੰਚਨ ਕੁਮਾਰੀ ਉਰਫ ਕਮਲ ਕੌਰ ਦਾ ਮਰਡਰ ਹੋ ਜਾਂਦਾ ਹੈ। ਮਰਡਰ ਕਰਨ ਤੋਂ ਬਾਅਦ ਜਿਹੜੇ ਬੰਦੇ ਮਰਡਰ ਕਰਦੇ ਨੇ, ਅਮਰਤ ਸਿੰਘ ਪਾਲ ਮਹਿਰੋਂ ਵਰਗੇ, ਉਹ ਸ਼ਰੇਆਮ ਚੈਲੰਜ ਕਰਦੇ ਨੇ ਵੀ ਹਾਂ, ਅਸੀਂ ਮਾਰਿਆ। ਇਹ ਦੇਖੋ, ਸਾਡੀ ਪੰਜਾਬ ਪੁਲਿਸ ਨੂੰ, ਪੰਜਾਬ ਸਰਕਾਰ ਨੂੰ, ਸਾਡੇ ਇੰਟੈਲੀਜੈਂਸ ਨੂੰ, ਸਾਰੇ ਸਮਾਜ ਨੂੰ ਇੱਕ ਬਹੁਤ ਵੱਡੀ ਚੁਣੌਤੀ ਹੈ ਕਿ ਅੱਜ ਤੱਕ ਕਦੇ ਵੀ ਇਸ ਤਰ੍ਹਾਂ ਨਹੀਂ ਹੋਇਆ ਕਿ ਕੋਈ ਬੰਦਾ ਕਤਲ ਕਰਕੇ ਕਹੇ ਵੀ ਮੈਂ ਕੀਤਾ, ਮੈਂ ਪੰਜ ਸੱਤ ਕਤਲ ਹੋਰ ਕਰਾਂਗਾ। ਬਹੁਤ ਮਾੜੀ ਗੱਲ ਹੈ। ਦੇਖੋ, ਸੋਸ਼ਲ ਮੀਡੀਆ ਦੇ ਉੱਪਰ ਬੇਸ਼ੁਮਾਰ ਬਲੂ ਫਿਲਮਾਂ ਪਈਆਂ ਨੇ, ਬੇਸ਼ੁਮਾਰ ਵੈਦ ਸੈਕਸ ਦੀਆਂ ਦਵਾਈਆਂ ਵੇਚ ਰਹੇ ਨੇ। ਜਿਹੜੀ ਭਾਸ਼ਾ ਉਹਨਾਂ ਦੇ ਵਿੱਚ ਇਸਤੇਮਾਲ ਕੀਤੀ ਜਾਂਦੀ ਹੈ, ਜੋ ਅਸ਼ਲੀਲਤਾ ਉਹਨਾਂ ਦੁਆਰਾ ਫੈਲਾਈ ਜਾਂਦੀ ਹੈ, ਉਸ ਨੂੰ ਜੜ੍ਹ ਨੂੰ ਰੋਕਣ ਦੀ ਲੋੜ ਹੈ। ਇਹ ਤਾਂ ਐਕਟਰਸ ਨੇ, ਇਹ ਕੁੜੀਆਂ ਤਾਂ ਐਕਟਿੰਗ ਕਰਦੀਆਂ ਨੇ, ਆਪਣਾ ਪੇਟ ਪਾਲਦੀਆਂ ਨੇ, ਆਪਣੇ ਪਰਿਵਾਰ ਦਾ ਪੇਟ ਪਾਲਦੀਆਂ ਨੇ। ਮੈਂ ਉਸ ਨੂੰ ਬਿਲਕੁਲ ਕਲੀਅਰ ਸ਼ਬਦਾਂ ਦੇ ਵਿੱਚ ਕਹਿਣਾ ਚਾਹੁੰਦਾ ਕਿ ਤੇਰੀ ਇਹ ਬੇਵਕੂਫੀ ਕਰਕੇ, ਤੇਰੀ ਇਸ ਹਰਕਤ ਕਰਕੇ ਸਮੂਹ ਸਿੱਖ ਸਮਾਜ ਦੀ ਬਦਨਾਮੀ ਤੂੰ ਕਰਵਾ ਰਿਹਾ ਹੈ। ਸਿੱਖ ਸਮਾਜ ਕਦੇ ਵੀ ਕਿਸੇ ਨੂੰ ਭੈਣ ਕਹਿ ਕੇ ਉਸ ਦਾ ਕਤਲ ਨਹੀਂ ਕਰਦਾ। ਸਿੱਖ ਸਮਾਜ ਹਮੇਸ਼ਾ ਕਿਸੇ ਵੀ ਜਾਤ ਦਾ ਹੋਵੇ, ਉਸ ਦੀ ਰੱਖਿਆ ਕਰਨ ਦੇ ਲਈ ਬਣਿਆ ਹੋਇਆ। ਤੇਰੇ ਦੀ ਤਰ੍ਹਾਂ ਨਹੀਂ ਹੈਗਾ ਕਿ ਤੂੰ ਇੱਕ ਪਾਸੇ ਤਾਂ ਉਹਨੂੰ ਭੈਣ ਕਹਿੰਦਾ, ਤੂੰ ਡੇਢ ਲੱਖ ਦੀ ਮਦਦ ਵੀ ਕੀਤੀ ਉਸ ਦੀ, ਫਿਰ ਤੂੰ ਧੋਖੇ ਨਾਲ ਲਿਜਾ ਕੇ ਉਸ ਦਾ ਕਤਲ ਕੀਤਾ।
ਕਿ ਇਹ ਪੰਜਾਬ ਦੇ ਲਈ ਇੱਕ ਬਹੁਤ ਮਾੜਾ ਸੰਦੇਸ਼ ਹੈ। ਕੋਈ ਵੀ ਨਹੀਂ ਚਾਹੁੰਦਾ, ਕੋਈ ਪਰਿਵਾਰ ਨਹੀਂ ਚਾਹੁੰਦਾ, ਕੋਈ ਪੰਜਾਬੀ ਨਹੀਂ ਚਾਹੁੰਦਾ ਕਿ ਸੋਸ਼ਲ ਮੀਡੀਆ ਦੇ ਉੱਪਰ ਅਸ਼ਲੀਲਤਾ ਪਰੋਸੀ ਜਾਵੇ, ਬਲੂ ਫਿਲਮਾਂ ਆਉਣ, ਸੈਕਸ ਦੀਆਂ ਦਵਾਈਆਂ ਆਉਣ ਸੋਸ਼ਲ ਮੀਡੀਆ ਦੇ ਉੱਪਰ। ਉਹ ਇਸ ਤੋਂ ਜ਼ਿਆਦਾ ਗੰਦ ਹੈ। ਇਹਨੇ ਕੁੜੀ ਨੇ ਕੀ ਕੀਤਾ ਹੋਊਗਾ? ਚੁੰਨੀ ਚੱਕਤੀ ਹੋਊਗੀ, ਕਿਤੋਂ ਝੱਗਾ ਚੱਕ ਕੇ ਦਿਖਾਤਾ ਹੋਊਗਾ। ਇਹਨੇ ਤਾਂ ਕੁਝ ਵੀ ਨਹੀਂ ਕੀਤਾ। ਜੋ ਅਸ਼ਲੀਲਤਾ ਕਿਤੇ ਸਮਾਜ ਦੇ ਉੱਪਰ ਪਈ ਹੈ, ਉਸ ਨੂੰ ਮਾਰੋ ਗੋਲੀ ਜਾ ਕੇ, ਫੇਸਬੁੱਕ ਵਾਲੇ ਨੂੰ ਮਾਰੋ, ਇੰਸਟਾਗ੍ਰਾਮ ਵਾਲੇ ਨੂੰ ਗੋਲੀ ਜਾ ਕੇ। ਇਹਦੇ ਨਾਲ ਥੋੜਾ ਬੰਦ ਹੋ ਜਾਊਗਾ। ਇਹ ਚੀਜ਼ਾਂ ਤਾਂ ਜਿਹੜੀਆਂ ਪ੍ਰਸਿੱਧ ਐਕਟਰਸ ਨੇ ਸਾਡੀਆਂ, ਹਿੰਦੀ ਐਕਟਰਸਾਂ ਹੋਰ ਹੈ।